ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ। ਅੱਜ ਆਪਾਂ ਤੁਹਾਡੇ ਲਈ update ਲੈ ਕੇ ਆਏ ਹਾਂ ETT 5994 ਦੀ, ਤੇ ਅੱਜ ਤਰੀਕ ਹੋ ਗਈ 10 ਅਪ੍ਰੈਲ। ਆਪਾਂ ETT 5994 ਦੇ ਕੇਸ ਸੰਬੰਧੀ ਤੇ 10 ਅਪ੍ਰੈਲ ਦਾ ਜਿਹੜਾ ਅੱਜ ਦੀ ਸੁਣਵਾਈ ਹੈਗੀ ਉਸ ਦੇ ਸੰਬੰਧੀ ਅਤੇ ਅੱਗੇ ਭਰਤੀ ਕਦੋਂ ਕੰਪਲੀਟ ਹੋਵੇਗੀ ਜਾਂ ਕੀ ਕਰਨਾ ਪਵੇਗਾ ਕਿ ਭਰਤੀ ਕੰਪਲੀਟ ਹੋਵੇ, ਇਸ ਸੰਬੰਧੀ ਆਪਾਂ ਵਿਚਾਰ ਚਰਚਾ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਸੋ ਆਪਾਂ ਸ਼ੁਰੂ ਕਰਦੇ ਹਾਂ ਕਿ ਅੱਜ ਦੀ ਜਿਹੜੀ ਨਵੀਂ update ਹੈਗੀ ਉਸ ਸੰਬੰਧੀ। ਤੁਸੀਂ ਵੇਖ ਰਹੇ ਹੋ ਸਾਹਮਣੇ ਹੈਗਾ ਜੀ CWP 6819 2023। ਇਹ ਕੇਸ ਦੀ ਜਿਹੜਾ ਸਟੇਟਸ ਆ ਉਹ ਰਿਜ਼ਰਵਡ ਸ਼ੋ ਹੋ ਰਿਹਾ ਹੈਗਾ, ਨੈਕਸਟ ਡੇਟ not available ਆ। ਆਪਾਂ ਸਾਰੇ ਜਾਣਦੇ ਹਾਂਗੇ ਕਿ ਇਹ ਕੇਸ ਆ ਜਿਹੜਾ ਉਹ 28 ਮਾਰਚ 2023 ਨੂੰ ਰਜਿਸਟਰਡ ਹੋਇਆ ਸੀਗਾ ਤੇ ਇਸ ਕੇਸ ਦੇ ਉੱਪਰ ਸਟੇ ਲੱਗੀ ਸੀ। ਤੇ ਆਪਾਂ ਪਿੱਛੇ ਜੇ ਵੀਡੀਓ ਬਣਾਈ ਸੀ 4 ਅਪ੍ਰੈਲ ਨੂੰ ਤੇ ਤੁਹਾਨੂੰ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਕੇਸ ਆ ਜਿਹੜਾ ਉਹ ਹਾਈ ਕੋਰਟ ਦੀ ਵਿੱਚੋਂ ਬਾਹਰ ਆ ਚੁੱਕਿਆ ਗਾ। ਹੁਣ ਅੱਗੇ ਇਹਦਾ ਸਟੇਟਸ ਆ ਜਿਹੜਾ ਉਹ ਅਗਲੀ ਤਰੀਕ ਨਹੀਂ ਪੈਣੀ ਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਭਰਤੀ ਆ ਜਿਹੜੀ ਉਹ ਸੇਫ ਹੋ ਚੁੱਕੀ ਹੈਗੀ, ਸਟੇ ਟੁੱਟ ਚੁੱਕੀ ਹੈਗੀ ਤੇ ਜਿਹੜੀ ਭਰਤੀ ਹੈਗੀ ਉਹ ਅੱਗੇ ਪੂਰੀ ਹੋਣ ਦੇ ਲਈ ਅਗਲੇ ਪ੍ਰੋਸੈਸ ਦੇ ਵਿੱਚ ਪੈ ਚੁੱਕੀ ਹੈਗੀ। ਪਰੰਤੂ ਇਸ ਭਰਤੀ ਦੇ ਸੰਬੰਧੀ ਜਿਹੜਾ ਵੀ ਇਹ ਕੇਸ ਸੀਗਾ ਉਹਦਾ ਹਜੇ ਤੱਕ ਆਰਡਰ ਆ ਜਿਹੜਾ ਉਹ ਨਹੀਂ ਆਇਆ। ਤੁਸੀਂ ਵੇਖ ਸਕਦੇ ਹੋ ਸਿਰਫ ਆਰਡਰ ਜਿਹੜੇ 4 ਮਾਰਚ 2024 ਦੇ ਹੀ ਸ਼ੋਅ ਹੋ ਰਹੇ ਨੇਗੇ, ਇਹ ਆਪਾਂ ਵੇਖ ਸਕਦੇ ਹਾਂਗੇ। ਪਰੰਤੂ ਅਜੇ ਤੱਕ 4 ਅਪ੍ਰੈਲ ਦਾ ਜਿਹੜਾ ਸਟੇਟਸ ਰਿਜ਼ਰਵਡ ਦਾ ਆ ਰਿਹਾ ਸੀਗਾ, ਯਾਨੀ ਕਿ ਭਰਤੀ ਦੀ ਜਿਹੜੀ ਸੁਣਵਾਈ ਹੈਗੀ ਉਹ ਕੰਪਲੀਟ ਹੋ ਚੁੱਕੀ ਹੈਗੀ, ਸਿਰਫ ਫੈਸਲਾ ਆਉਣਾ ਬਾਕੀ ਆ। ਫੈਸਲਾ ਕੋਈ ਵੀ ਹੋਵੇ ਆਪਾਂ ਨੂੰ ਉਹਦੇ ਤੱਕ ਮਤਲਬ ਨਹੀਂ, ਆਪਾਂ ਨੂੰ ਸਿਰਫ ਮਤਲਬ ਹੈਗਾ ਕਿ ਭਰਤੀ ਜਿਹੜੀ ਹੈਗੀ ਆ ਹਾਈ ਕੋਰਟ ਦੇ ਵਿੱਚੋਂ ਬਾਹਰ ਆ ਗਈ ਆ। ਇਹੀ ਖੁਸ਼ੀ ਦੀ ਗੱਲ ਸੀਗੀ ਕਿ ਜਿਹੜੀ ਭਰਤੀ ਹੈਗੀ ਸਭ ਨੂੰ ਦੇ ਲਈ ਉਹ ਰੋਜ਼ਗਾਰ ਲੈ ਕੇ ਆ ਰਹੀ ਹੈਗੀ, ਆਪਾਂ ਸਾਰੇ ਇਸ ਗੱਲੋਂ ਖੁਸ਼ ਹਾਂਗੇ। ਸੋ ਆਪਾਂ ਅਗਲੀ ਜਿਹੜੀ ਗੱਲ ਕਰਨੀ ਹੈਗੀ ਉਹ ਇਹ ਹੈਗੀ ਕਿ ਇਹ ਭਰਤੀ ਕੰਪਲੀਟ ਹੋਣ ਦੇ ਲਈ ਜਿਸ ਤਰ੍ਹਾਂ ਤੁਸੀਂ ਸਾਰੇ ਉਮੀਦਵਾਰਾਂ ਨੇ ਬਹੁਤ ਜ਼ਿਆਦਾ ਜ਼ੋਰ ਲਗਾਇਆ ਗਾ, ਭਰਤੀ ਕੰਪਲੀਟ ਕਰਨ ਦੇ ਲਈ ਵੀ ਤੁਹਾਨੂੰ ਹੁਣ ਜਿਹੜਾ ਹੈਗਾ ਉਹ ਜ਼ੋਰ ਲਾਉਣਾ ਪਵੇਗਾ। ਜੇਕਰ ਇਕੱਲੀ ਭਰਤੀ ਕੋਰਟ ਦੇ ਵਿੱਚੋਂ ਬਾਹਰ ਆ ਗਈ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਭਰਤੀ ਹੁਣ ਆਪਾਂ ਨੂੰ ਘਰੇ ਬੈਠਿਆਂ ਤੋਂ ਹੀ ਪੂਰੀ ਹੋ ਜਾਵੇਗੀ। ਇਸ ਗੱਲ ਦੇ ਉੱਤੇ ਆਪਾਂ ਨੂੰ ਥੋੜ੍ਹੀ ਜਿਹੀ ਗੌਰ ਕਰਨ ਦੀ ਲੋੜ ਹੈ, ਕਿਉਂਕਿ ਆਪਾਂ ਜੇਕਰ ਇਤਿਹਾਸ ਪੜ੍ਹੀਏ ਇਹਦਾ, ਜਿਹੜਾ ਡਿਪਾਰਟਮੈਂਟ ਆਪਣਾ ਐਜੂਕੇਸ਼ਨ ਡਿਪਾਰਟਮੈਂਟ, ਤੁਸੀਂ ਵੇਖਦੇ ਹੋ ਸਾਰੇ ਭਲੀ ਭਾਂਤੀ ਸਾਡੀਆਂ ਵੀਡੀਓ ਵੇਖਦੇ ਰਹਿੰਦੇ ਹੋ। ETT 2364 ਦੇ ਸੰਬੰਧ ਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਤਾਂ ETT 2364 ਦੀ ਭਰਤੀ ਕੰਪਲੀਟ ਹੋਈ ਨੂੰ ਜਾਂ ਕਹਿ ਲਓ ਕਿ ਹਾਈ ਕੋਰਟ ਦੇ ਵਿੱਚੋਂ ਬਾਹਰ ਆਏ ਨੂੰ ਕਿੰਨਾ ਲੰਮਾ ਸਮਾਂ ਹੋ ਗਿਆ। ਉਹਨਾਂ ਨੂੰ ਸਿਰਫ 2 ਮਹੀਨੇ ਦਿੱਤੇ ਸੀਗੇ ਡਿਪਾਰਟਮੈਂਟ ਨੂੰ ਕੰਪਲੀਟ ਕਰਨ ਦੇ ਲਈ, ਪਰੰਤੂ ETT 2364 ਦੇ ਸੰਬੰਧ ਦੇ ਵਿੱਚ ਡਿਪਾਰਟਮੈਂਟ ਨੇ ਬਹੁਤ ਹੀ ਨਿਰਾਸ਼ਾਜਨਕ ਜਿਹੜਾ ਆਪਦਾ ਰੋਲ ਅਦਾ ਕੀਤਾ ਗਾ। ਇਹ ਸਾਰੇ ਆਪਾਂ ਜਾਣਦੇ ਹਾਂ, ਕਿਉਂਕਿ 2364 ਦੀ ਭਰਤੀ 2 ਮਹੀਨਿਆਂ 'ਚ ਕੰਪਲੀਟ ਹੋਣੀ ਸੀਗੀ, ਪਰੰਤੂ ਡਿਪਾਰਟਮੈਂਟ ਨੇ ਕੀ ਕੀਤਾ ਕਿ 2 ਮਹੀਨਿਆਂ ਜਦੋਂ ਕੰਪਲੀਟ ਹੋਣ ਵਾਲੇ ਹੋ ਗਏ ਤਾਂ ਉਹਨਾਂ ਨੇ CM ਇੱਕ ਲਗਾਈ, ਫਾਈਲ ਕੀਤੀ ਕੋਰਟ ਦੇ ਵਿੱਚ ਤੇ ਉਹ CM ਦੇ ਵਿੱਚ ਉਹਨਾਂ ਨੇ ਕਲੀਅਰੈਂਸ ਮੰਗੀ ਤੇ ਸਮਾਂ ਵੀ ਮੰਗਿਆ ਕਿ ਸਾਨੂੰ ਭਰਤੀ ਕੰਪਲੀਟ ਕਰਨ ਦੇ ਲਈ ਹੋਰ ਸਮਾਂ ਦਿੱਤਾ ਜਾਵੇ। ਚਾਹੇ ਕਿ ਚਾਹੇ ਉਸ ਸੀਐਮ ਦੇ ਸੰਬੰਧ ਦੇ ਵਿੱਚ ਡਿਪਾਰਟਮੈਂਟ ਦੀ ਕਾਫੀ ਕੰਨ ਝਾੜ ਵੀ ਹੋਈ ਹੈਗੀ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਤੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਕਾਫੀ ਉਹਨਾਂ ਦੀ ਕਲਾਸ ਵੀ ਲਾਈ ਸੀਗੀ ਕਿ ਤੁਸੀਂ ਜਾਣਬੁੱਝ ਕੇ ਕੰਮ ਕਰ ਰਹੇ ਹੋਗੇ, ਜਿਹੜੀ ਭਰਤੀ ਕੰਪਲੀਟ ਹੋਣੀ ਚਾਹੀਦੀ ਸੀਗੀ, ਜਿਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਤੁਸੀਂ ਕਰੀ ਸੀਗੀ, ਉਹ ਭਰਤੀ ਕੰਪਲੀਟ ਕਰੋ, that's all. ਸੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸੀਗੀਆਂ, ਪਰੰਤੂ ਅਜੇ ਤੱਕ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ ਤੇ ਡਿਪਾਰਟਮੈਂਟ ਹੁਣ ਜਮੀ ਕੁੰਭਕਰਨ ਨੀਂਦ ਸੁੱਤਾ ਪਿਆ ਗਾ। ਚਾਹੇ ਕਿ ਹਾਲਾਂਕਿ ਇਹ ਜਿਹੜਾ ਹੈਗਾ ਗਾ ਉਹ ਭਰਤੀ ਕੰਪਲੀਟ ਕੀਤੀ ਜਾ ਸਕਦੀ ਹੈ ਚੋਣ ਜਾਬਤੇ ਦੇ ਵਿੱਚ, ਪਰੰਤੂ ਡਿਪਾਰਟਮੈਂਟ ਕੋਲੇ ਬਹਾਨਾ ਬਹੁਤ ਵਧੀਆ ਹੈਗਾ ਇਹ ਕਿ ਜੀ ਚੋਣਾਂ ਕਰਕੇ ਅਸੀਂ ਕੋਈ ਵੀ ਜਿਹੜੀ ਨਵੀਂ update ਆ ਜਾਂ ਜਿਹੜੀ ਭਰਤੀ ਕੰਪਲੀਟ ਨਹੀਂ ਕਰ ਸਕਦੇ, ਕਿਉਂਕਿ ਸਾਡੇ ਤੇ ਕੋਈ ਐਕਸ਼ਨ ਨਾ ਹੋ ਜੇ। ਚਲੋ ਹੁੰਦਾ ਹੀ ਹੈ ਸਾਰਿਆਂ ਨੂੰ ਇਹ, ਪਰੰਤੂ ਜੇਕਰ ਤੁਸੀਂ ਚਾਹੁੰਦੇ ਹੋਗੇ ਕਿ ਜਿਹੜਾ ਹੈਗਾ ਸਾਡੀ ਭਰਤੀ ਕੰਪਲੀਟ ਛੇਤੀ ਤੋਂ ਛੇਤੀ ਹੋਵੇ, ਤਾਂ ਪਲੀਜ਼ ਸਾਰੇ ਹੀ ਉਮੀਦਵਾਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਆਪਦੇ ਯੂਨੀਅਨ ਦੇ ਮੈਂਬਰ ਸਾਹਿਬਾਨ ਦੇ ਉੱਪਰ ਵਿਸ਼ਵਾਸ ਕਰਦੇ ਹੋਏ ਉਹਨਾਂ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨੂੰ ਦੇ ਮੁਤਾਬਕ ਉਹਨਾਂ ਨੂੰ ਪੁੱਛੋ ਕਿ ਸਾਡੀ ਜਿਹੜੀ ਭਰਤੀ ਹੈਗੀ ਕਿਸ ਤਰ੍ਹਾਂ ਕੰਪਲੀਟ ਹੋਵੇਗੀ, ਸਾਨੂੰ ਉਸ ਦੇ ਲਈ ਕੀ ਕਰਨਾ ਪਵੇਗਾ, ਸਾਨੂੰ ਇਕੱਠ ਕਰਨ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ ਆ, ਜਾਂ ਸਾਨੂੰ ਸਿਰਫ ਚੋਣਾਂ ਤੱਕ ਆਪਾਂ ਨੂੰ ਵੇਟ ਕਰਨੀ ਪਵੇਗੀ। ਤੇ ਜੇਕਰ ਚੋਣਾਂ ਤੱਕ ਵੇਟ ਕਰਨੀ ਪਵੇਗੀ, ਚੋਣਾਂ ਤੋਂ ਬਾਅਦ ਲੰਮਾ ਸਮਾਂ ਨਾ ਲੰਘੇ, ਜਦੋਂ ਹੀ ਰਿਜ਼ਲਟ ਆਉਂਦਾ ਗਾ ਜੂਨ ਦੇ ਵਿੱਚ, ਤਾਂ ਜਲਦੀ ਤੋਂ ਜਲਦੀ ਹੀ ਜਿਹੜਾ ਹੈਗਾ ਉਹ ਸਾਡੀ ਭਰਤੀ ਵੀ ਕੰਪਲੀਟ ਕੀਤੀ ਜਾਵੇ। ਇਸ ਤਰ੍ਹਾਂ ਦੀ ਕੋਈ ਰਣਨੀਤੀ ਹੈ ਜਿਹੜੀ ਉਹ ਰਲ ਮਿਲ ਕੇ ਤੁਸੀਂ ਸਾਰੇ ਉਮੀਦਵਾਰ ਬਣਾ ਸਕਦੇ ਹੋ ਆਪਦੇ ਯੂਨੀਅਨ ਦੇ ਜਿਹੜੇ ਤੁਹਾਡੇ ਅਹੁਦੇਦਾਰ ਨੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ। ਸੋ ਹੁਣ ਜਿਹੜੇ ਆਰਡਰਸ ਨੇ, ਆਪਾਂ ਉਹਦੀ ਗੱਲ ਕਰੀਏ ਕਿ ਆਰਡਰਸ ਜਿਹੜੇ ਹੈਗੇ ਨੇ ਉਹ ਇਸ ਹਫਤੇ ਨਹੀਂ ਆਉਂਦੇ, ਕਿਉਂਕਿ ਕੱਲ੍ਹ ਨੂੰ ਈਦ ਦੀ ਛੁੱਟੀ ਆ, ਉਸ ਤੋਂ ਬਾਅਦ ਵਿਸਾਖੀ ਦੀਆਂ ਛੁੱਟੀਆਂ ਆ ਜਾਣਗੀਆਂ। ਸੋ ਜਿਹੜੀ ਕੋਰਟ ਆ ਜੋ ਕਾਫੀ ਜਿਹੜਾ ਹੈਗਾ ਕਈ ਦਿਨਾਂ ਤੱਕ ਬੰਦ ਰਹੇਗੀ। ਸੋ ਸਾਨੂੰ ਉਮੀਦ ਹੈਗੀ ਕਿ ਵਿਸਾਖੀ ਤੋਂ ਬਾਅਦ ਜਿਹੜਾ ਹੈਗਾ ਨੈਕਸਟ ਵੀਕ ਜਿਹੜੇ ਆਰਡਰ ਆਉਗੇ ਉਹ ਆਉਣ ਦੀ ਪੂਰੀ ਸੰਭਾਵਨਾ ਗੀ। ਜਦੋਂ ਹੀ ਆਰਡਰ ਆਉਂਦੇ ਨੇਗੇ ਤਾਂ ਤੁਹਾਨੂੰ ਸਾਰਿਆਂ ਨੂੰ ਜ਼ੋਰ ਲਗਾਉਣ ਦੀ ਲੋੜ ਹੈਗੀ ਉਮੀਦਵਾਰਾਂ ਨੂੰ ਇਸ ਭਰਤੀ ਨੂੰ ਕੰਪਲੀਟ ਕਰਨ ਦੇ ਲਈ। ਚੋਣ ਜਾਬਤੇ ਦੇ ਵਿੱਚ ਕਰਾ ਜਾਵੋ ਤਾਂ ਬਹੁਤ ਵਧੀਆ ਗੱਲ ਆ, ਪਰੰਤੂ ਇੱਕ ਕੇਸ ਆ ਜਿਹੜਾ 10 ਅਪ੍ਰੈਲ ਅੱਜ ਵੀ 15234 ਕੇਸ ਆ, ਜਿਹਦੀ ਸੁਣਵਾਈ ਹੈ ਜਿਹੜੀ 36 ਨੰਬਰ ਕੋਰਟ ਦੇ ਵਿੱਚ ਅੱਜ ਵੀ ਚੱਲ ਰਹੀ ਹੈਗੀ, ਉਹ 4 ਨੰਬਰ ਦੇ ਗ੍ਰੇਸ ਨੂੰ ਲੈ ਕੇ ਹੈਗੀ। ਉਸ ਸੰਬੰਧੀ ਵੀ ਕੇਸ ਦੀ ਜਿਹੜੀ ਸੁਣਵਾਈ ਹੈ ETT 994 ਉੱਪਰ ਕੇਸ ਉਹ ਵੀ ਹੈਗਾ ਗਾ। ਡਿਪਾਰਟਮੈਂਟ ਕੋਲੇ ਹੋ ਸਕਦਾ ਇਸ ਦਾ ਵੀ ਬਹਾਨਾ ਹੋਵੇ ਕਿ ਭਰਤੀ ਕੰਪਲੀਟ ਕਰਨ ਲਈ ਸਾਨੂੰ ਪਹਿਲਾਂ ਸਾਰੇ ਕੇਸਾਂ ਨੂੰ ਨਿਪਟਾਉਣਾ ਪਵੇਗਾ, ਫਿਰ ਉਸ ਤੋਂ ਬਾਅਦ ਹੀ ਭਰਤੀ ਜਿਹੜੀ ਪੂਰੀ ਕਰਾਂਗੇ, ਕਿਉਂਕਿ ਫਿਰ ਕੋਈ ਪ੍ਰੋਬਲਮ ਹੋਰ ਨਾ ਕ੍ਰੀਏਟ ਹੋ ਜੇ, ਕਿਉਂਕਿ ਰਿਜ਼ਲਟ ਤਾਂ ਚਾਹੇ ਬਣ ਚੁੱਕਿਆ ਹੈਗਾ ETT 5994 ਦਾ, ਪਰੰਤੂ ਫਿਰ ਵੀ ਡਿਪਾਰਟਮੈਂਟ ਸਿਰਫ ਇਹੀ ਚਾਹੂਗਾ ਕਿ ਜਿੰਨੀ ਦੇਰ ਤੱਕ ਪੂਰੀ ਕਲੀਅਰੈਂਸ ਨਹੀਂ ਮਿਲਦੀ, ਜਿਹੜੀ ਭਰਤੀ ਆ ਪੂਰੀ ਤਰ੍ਹਾਂ ਸੇਫ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਕੋਈ ਵੀ ਐਕਸ਼ਨ ਨਾ ਲਈਏ। ਚਾਹੇ ਕਿ 4 ਨੰਬਰ ਦੇ ਗ੍ਰੇਸ ਦੇ ਵਿੱਚ ਹਾਲਾਂਕਿ ਕੋਈ ਵੀ ਜਿਹੜੀ ਹੈਗੀ ਸਟੇ ਨਹੀਂ ਮਿਲੀ ਹੋਈ, ਪਰੰਤੂ ਫਿਰ ਵੀ ਡਿਪਾਰਟਮੈਂਟ ਹੋ ਸਕਦਾ ਇਸ ਤਰ੍ਹਾਂ ਦੇ ਕੋਈ ਜਿਹੜੇ ਬਹਾਨੇ ਮਾਰ ਸਕਦਾ ਗਾ। ਸੋ ਡਿਪਾਰਟਮੈਂਟ ਨੂੰ ਜਾਗਰੂਕ, ਉਹਨੂੰ ਕੁੰਭਕਰਨ ਦੀ ਨੀਂਦ ਤੋਂ ਬਾਹਰ ਕੱਢਣ ਦੇ ਲਈ ਉਸ 'ਤੇ ਦਬਾਅ ਪਾਉਣਾ ਪਵੇਗਾ। ਮੰਤਰੀ ਸਾਹਿਬਾਨਾਂ ਨਾਲ ਆਪਦੇ ਜਿਹੜੇ ਤੁਹਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਅਹੁਦੇਦਾਰ ਨੇ, ਉਹਨਾਂ ਨਾਲ ਮਿਲ ਕੇ ਮੀਟਿੰਗਾਂ ਕੀਤੀਆਂ ਜਾਣ, ਮੀਟਿੰਗਾਂ ਦੇ ਵਿੱਚ ਕੋਈ ਰਿਜ਼ਲਟ ਜਿਹੜਾ ਚੰਗਾ ਮਿਲ ਸਕੇ, ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਭਰਤੀ ਹੈ ਜਿਹੜੀ ਕੰਪਲੀਟ ਹੁੰਦੀ ਦਿਸੇ। ਸੋ ਸਾਰਿਆਂ ਨੇ ਜ਼ੋਰ ਲਾਉਣਾ ਗਾ, ਸੋ ਜਿਸ ਦੇ ਨਾਲ ਭਰਤੀ ਹੈ ਜਿਹੜੀ ਕੰਪਲੀਟ ਹੋ ਕੇ ਉਸ ਤੋਂ ਬਾਅਦ ਤੁਹਾਨੂੰ ਰੁਜ਼ਗਾਰ ਮਿਲੇ। ਸੋ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਭਰਤੀ ਕੰਪਲੀਟ ਕਰਨ ਦੇ ਲਈ ਤੁਹਾਡੇ ਕੀ ਰਾਇਆਂ ਨੇ, ਤੁਹਾਡੇ ਕੀ ਵਿਚਾਰ ਨੇ, ਉਹ ਵੀ ਸਾਡੇ ਨਾਲ ਕਮੈਂਟ ਵਿੱਚ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।